ਗੰਧਣ ਵੈਣ ਰਤਾ ਹਿਤਕਾਰੀ, ਸ਼ਬਦੈ ਸੁਰਤ ਨਾ ਆਈ। ਗੰਧਨ ਵੈਣ ਤੋਂ ਭਾਵ ਹੈ ਗੰਦੇ ਗੀਤ, ਗੰਦੇ ਬੋਲ। ਮੇਰਾ ਖਿਆਲ ਹੈ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਨੂੰ ਪੜ੍ਹਨ ਦਾ ਤੇ ਸਮਝਣ ਦਾ ਹੋਰ ਵਧੇਰੇ ਉੱਤਮ ਸਮਾਂ ਸ਼ਾਇਦ ਨਾ ਆਉਂਦਾ, ਕਿਉਂਕਿ ਅੱਜ ਦੀ ਘੜੀ ਹਰ ਥਾਂ ਤੇ ਚਮਕੀਲੇ ਦਾ ਜ਼ਿਕਰ ਹੋ ਰਿਹਾ ਹੈ, ਜਿਸ ਤੇ ਕਿ ਗੰਦੇ ਗੀਤ ਗਾਉਣ ਦਾ ਇਲਜ਼ਾਮ ਲੱਗਦਾ ਹੈ। ਤੇ ਅਜਿਹੇ ਮਾਹੌਲ ਦੇ ਵਿੱਚ ਸਾਨੂੰ ਗੁਰੂ ਸਾਹਿਬ ਖੁਦ ਰਸਤਾ ਦਿਖਾ ਜਾਂਦੇ ਨੇ। ਕਹਿੰਦੇ ਗੰਧਣ ਵੈਣ ਰਤਾ ਹਿਤਕਾਰੀ, ਸ਼ਬਦੈ ਸੁਰਤ ਨਾ ਆਈ। ਵਿਸਥਾਰ ਦੇ ਵਿੱਚ ਇਸ ਪੰਕਤੀ ਦੇ ਅਰਥ ਆਪਾਂ ਸਮਝਾਂਗੇ ਕਿ ਗੰਦੇ ਗੀਤਾਂ ਦੇ ਬਾਰੇ ਗੁਰੂ ਸਾਹਿਬ ਕੀ ਕਹਿ ਰਹੇ ਨੇ। ਇਸ ਤੋਂ ਇਲਾਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਛਿਆਨਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਆਪਣੀ ਵਿਆਕੁਲਤਾ ਦਰਸਾਉਂਦੇ ਨੇ, ਆਪਣੇ ਆਪ ਨੂੰ ਇੱਕ ਵਿਕਾਰੀ ਮਨੁੱਖ ਦਰਸਾਉਂਦੇ ਨੇ, ਆਪਣੇ ਵਿਕਾਰਾਂ ਤੋਂ ਤੰਗ ਆ ਕੇ ਉਸ ਪਰਮਾਤਮਾ ਦੇ ਅੱਗੇ ਅਰਜ਼ੋਈ ਕਰਦੇ ਨੇ। ਇੱਕ ਬਹੁਤ ਵੱਡਾ ਸੰਦੇਸ਼ ਇਸ ਵਰਤਾਰੇ ਦੇ ਵਿੱਚੋਂ ਸਾਨੂੰ ਮਿਲਣ ਵਾਲਾ ਹੈ। ਆਓ ਸਮਝੀਏ ਕੀ ਹੈ ਉਹ ਸੰਦੇਸ਼।
Religion Outlook.
ਸੋਰਠ ਮਹਿਲਾ ਪਹਿਲਾ ਚੌਤੁਕੇ, ਮਾਏ ਬਾਪ ਕੋ ਬੇਟਾ ਨੀਕਾ, ਸਸੁਰੈ ਚਤੁਰ ਜਵਾਈ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਜੋ ਮਨੁੱਖ ਕਦੇ ਮਾਪਿਆਂ ਦਾ ਪਿਆਰਾ ਪੁੱਤਰ ਸੀ, ਸਹੁਰੇ ਦਾ ਸਿਆਣਾ ਜਵਾਈ ਸੀ, ਕਦੇ ਪੁੱਤਰ ਧੀ ਵਾਸਤੇ ਪਿਆਰਾ ਪਿਓ ਸੀ ਤੇ ਭਰਾ ਦਾ ਬੜਾ ਸਨੇਹੀ ਭਰਾ ਸੀ। ਮਾਈ ਬਾਪ ਕੋ ਬੇਟਾ ਨੀਕਾ, ਸਸੁਰਾ ਚਤੁਰ ਜਵਾਈ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਭਾਈ। ਇਹ ਸਭ ਕੁਝ ਸੀ, ਫਿਰ ਕੀ ਹੋਇਆ? ਹੁਕਮ ਭਇਆ ਬਾਹਰ ਘਰ ਛੋਡਿਆ, ਖਿਨ ਮਹਿ ਭਈ ਪਰਾਈ। ਨਾਮ ਦਾਨ ਇਸ਼ਨਾਨ ਨਾ ਮਨ ਮੁਖ, ਤਿਤ ਤਨ ਧੂੜ ਤੁਮਾਈ। ਉਸ ਪਰਮਾਤਮਾ ਦਾ ਹੁਕਮ ਆਇਆ ਤੇ ਉਹਨੇ ਘਰ-ਬਾਰ ਸਭ ਕੁਝ ਛੱਡ ਦਿੱਤਾ। ਇੱਕ ਪਲ ਦੇ ਵਿੱਚ ਸਾਰਾ ਕੁਝ ਓਪਰਾ ਹੋ ਗਿਆ, ਭਾਵ ਕਿ ਉਸ ਇਨਸਾਨ ਦੀ ਮੌਤ ਹੋ ਗਈ। ਆਪਣੇ ਮਨ ਦੇ ਪਿੱਛੇ ਹੀ ਤੁਰਨ ਵਾਲੇ ਬੰਦੇ ਨੇ ਨਾ ਨਾਮ ਜਪਿਆ, ਨਾ ਸੇਵਾ ਕੀਤੀ, ਨਾ ਪਵਿੱਤਰ ਆਚਰਣ ਬਣਾਇਆ। ਇਹ ਮਨੁੱਖਾ ਸਰੀਰ ਦੇ ਰਾਹੀਂ ਖੇਹ ਖੁਆਰੀ ਹੀ ਕਰਦਾ ਰਿਹਾ। ਇਸ ਪੂਰੇ ਸ਼ਬਦ ਦੇ ਵਿੱਚ, ਜਿਹਦਾ ਕਿ ਆਪਾਂ ਪਹਿਲਾ ਬੰਦ ਪੜ੍ਹਿਆ ਹੈ ਚਾਰ ਤੁਕਾਂ ਦਾ, ਮਨਮੁਖ ਦੀ ਗੱਲ ਹੋ ਰਹੀ ਹੈ। ਮਨਮੁਖ ਕਿੰਜ ਦਾ ਹੁੰਦਾ ਉਹਦੀ ਗੱਲ ਹੋ ਰਹੀ ਹੈ। ਮਨਮੁਖ ਕੀ ਕੁਝ ਕਰਦਾ ਉਹਦੀ ਗੱਲ ਹੋ ਰਹੀ ਹੈ। ਬੇਸ਼ੱਕ ਮਨਮੁਖ ਹੀ ਹੋਵੇ, ਆਪਦੇ ਪਰਿਵਾਰ ਦੇ ਸੰਬੰਧੀਆਂ ਦਾ ਫਿਰ ਵੀ ਪਿਆਰਾ ਹੁੰਦਾ। ਗੁਰੂ ਸਾਹਿਬ ਨੇ ਸ਼ੁਰੂਆਤ ਦੇ ਵਿੱਚ ਹੀ ਇਹ ਗੱਲ ਦਾ ਜ਼ਿਕਰ ਕਰ ਦਿੱਤਾ ਹੈ। ਪਰ ਗੱਲ ਇਹ ਹੈ ਕਿ ਉਹ ਬੰਦਾ ਸਾਰੀ ਉਮਰ ਖੇਹ ਖੁਆਰੀ ਹੀ ਕਰਦਾ ਹੈ, ਮਾਇਆ ਦੇ ਜਾਲ ਵਿੱਚ ਹੀ ਉਲਝਿਆ ਰਹਿੰਦਾ ਹੈ, ਨਾਮ ਨਹੀਂ ਜਪਦਾ, ਗੁਰੂ ਦੇ ਸ਼ਬਦ ਦੇ ਲੜ ਨਹੀਂ ਲੱਗਦਾ। ਨਾਮ ਦਾਨ ਇਸ਼ਨਾਨ ਨਾ ਮਨਮੁਖ, ਤਿਤ ਤਨ ਧੂੜ ਧੁਮਾਈ। ਮਨ ਮਾਨਿਆ ਨਾਮ ਸਖਾਈ, ਪਾਏ ਪਰੋ ਗੁਰੂ ਕੈ ਬਲਿਹਾਰੈ, ਜਿਨ ਸਾਚੀ ਬੂਝ ਬੁਝਾਈ। ਰਹਾਉ। ਗੁਰੂ ਸਾਹਿਬ ਕਹਿੰਦੇ, ਜਿਸ ਮਨੁੱਖ ਦਾ ਮਨ ਗੁਰੂ ਦੇ ਉਪਦੇਸ਼ ਵਿੱਚ ਪਤੀਜਦਾ ਹੈ, ਉਹ ਪ੍ਰਮਾਤਮਾ ਦੇ ਨਾਮ ਨੂੰ ਅਸਲ ਮਿੱਤਰ ਸਮਝਦਾ ਹੈ। ਕਹਿੰਦੇ ਮੈਂ ਤਾਂ ਗੁਰੂ ਦੇ ਪੈਰੀਂ ਲੱਗਦਾ ਹਾਂ, ਗੁਰੂ ਤੋਂ ਸਦਕੇ ਜਾਂਦਾ ਹਾਂ, ਜਿਸ ਨੇ ਇਹ ਸੱਚੀ ਮੱਤ ਦਿੱਤੀ ਹੈ ਕਿ ਪ੍ਰਮਾਤਮਾ ਹੀ ਅਸਲ ਮਿੱਤਰ ਹੈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਮਾਇਆ ਮਗਨ ਅਹਨਿਸ ਮਗ ਜੋ ਹੈ, ਨਾਮ ਨਾ ਲੇਵੈ ਮਰੈ ਬਿਖ ਖਾਈ। ਮਨਮੁਖ ਦਾ ਮਨ ਜਗਤ ਦੇ ਨਾਲ ਝੂਠੇ ਪਿਆਰ ਦੇ ਵਿੱਚ ਪਰੋਇਆ ਰਹਿੰਦਾ ਹੈ। ਸੰਤ ਜਨਾਂ ਦੇ ਨਾਲ ਉਹ ਝਗੜਾ ਖੜਾ ਕਰੀ ਰੱਖਦਾ ਹੈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ। ਮਨਮੁਖ ਦਾ ਕੰਮ ਹੈ ਇਹ ਕਿ ਜਗਤ ਦੇ ਨਾਲ ਝੂਠੇ ਪਿਆਰ ਦੇ ਵਿੱਚ ਪਏ ਰਹਿਣਾ ਤੇ ਸੰਤ ਜਨਾਂ ਦੇ ਨਾਲ ਝਗੜਾ ਖੜਾ ਕਰੀ ਰੱਖਣਾ। ਮਾਇਆ ਦੇ ਮੋਹ ਦੇ ਵਿੱਚ ਮਸਤ ਉਹ ਦਿਨ ਰਾਤ ਮਾਇਆ ਦਾ ਰਾਹ ਹੀ ਤੱਕਦਾ ਰਹਿੰਦਾ ਹੈ, ਪ੍ਰਮਾਤਮਾ ਦਾ ਨਾਮ ਕਦੇ ਸਿਮਰਦਾ ਨਹੀਂ। ਤੇ ਇਸ ਤਰ੍ਹਾਂ ਮਾਇਆ ਦੇ ਮੋਹ ਦੀ ਜ਼ਹਿਰ ਖਾ ਖਾ ਕੇ ਆਤਮਿਕ ਮੌਤੇ ਮਰ ਜਾਂਦਾ ਹੈ। ਗੰਧਣ ਵੈਣ ਰਤਾ ਹਿਤਕਾਰੀ, ਸ਼ਬਦੈ ਸੁਰਤ ਨ ਆਈ। ਰੰਗ ਨਾ ਰਾਤਾ ਰਸ ਨਹੀਂ ਬੇਧਿਆ, ਮਨਮੁਖ ਪਤ ਗਵਾਈ। ਮਨਮੁਖ ਮਨੁੱਖ ਗੰਦੇ ਗੀਤਾਂ ਨੂੰ ਗਾਵਣ ਦੇ ਵਿੱਚ ਤੇ ਸੁਣਨ ਦੇ ਵਿੱਚ ਮਸਤ ਰਹਿੰਦਾ ਹੈ। ਗੰਦੇ ਗੀਤਾਂ ਦੇ ਨਾਲ ਹੀ ਹਿੱਤ ਕਰਦਾ ਹੈ। ਪ੍ਰਮਾਤਮਾ ਦੀ ਸਿਫਤ ਸਲਾਹ ਵਾਲੀ ਬਾਣੀ ਵਿੱਚ ਉਹਦੀ ਸੁਰਤ ਨਹੀਂ ਲੱਗਦੀ। ਨਾ ਉਹ ਪ੍ਰਮਾਤਮਾ ਦੇ ਪਿਆਰ ਵਿੱਚ ਰੰਗੀਜਦਾ ਹੈ, ਨਾ ਉਸ ਨੂੰ ਨਾਮ ਰਸ ਦੇ ਵਿੱਚ ਖਿੱਚ ਪੈਂਦੀ ਹੈ। ਮਨਮੁਖ ਇਸੇ ਤਰ੍ਹਾਂ ਆਪਣੀ ਇੱਜ਼ਤ ਗਵਾ ਲੈਂਦਾ ਹੈ। ਦੇਖੋ, ਇਸ ਪੰਕਤੀ ਨੂੰ ਆਪਾਂ ਕੋਈ ਇਕੱਲੇ ਦੇ ਤੌਰ ਤੇ ਨਹੀਂ ਪੜ੍ਹ ਰਹੇ ਜਾਂ ਸਮਝ ਰਹੇ, ਆਪਾਂ ਪੂਰਾ ਸ਼ਬਦ ਪੜ੍ਹਦੇ ਪਏ ਹਾਂ, ਪੂਰੀ ਭੂਮਿਕਾ ਬੱਝੀ ਹੈ। ਮਨਮੁਖ ਦੀ ਗੱਲ ਗੁਰੂ ਸਾਹਿਬ ਕਰਦੇ ਪਏ ਨੇ।
ਮਨਮੁਖ ਨੂੰ ਗੁਰੂ ਸਾਹਿਬ ਨੇ ਕੋਈ ਚੰਗਾ ਨਹੀਂ ਕਿਹਾ, ਕੋਈ ਮੰਦਾ ਨਹੀਂ ਕਿਹਾ, ਸਿਰਫ ਇਹ ਦੱਸਿਆ ਹੈ ਕਿ ਮਨਮੁਖ ਕਰਦਾ ਕੀ ਹੈ, ਉਹਦਾ ਧਿਆਨ ਕਿੱਥੇ ਲੱਗਿਆ ਹੁੰਦਾ ਹੈ। ਜਿੱਥੇ ਉਹਦਾ ਧਿਆਨ ਲੱਗਿਆ ਹੁੰਦਾ ਉਹਨਾਂ ਦੇ ਵਿੱਚੋਂ ਇੱਕ ਚੀਜ਼ ਇਹ ਵੀ ਹੈ, ਗੰਦੇ ਗੀਤਾਂ ਨੂੰ ਗਾਉਣਾ ਤੇ ਸੁਣਨਾ। ਸੋ ਅਸੀਂ ਇੰਨਾ ਚੇਤੇ ਰੱਖ ਲਈਏ ਕਿ ਜਿਹੜੇ ਵੀ ਗੰਦੇ ਗੀਤਾਂ ਨੂੰ ਗਾਉਂਦੇ ਨੇ ਜਾਂ ਸੁਣਦੇ ਨੇ, ਉਹ ਗੁਰਮੁਖ ਤੇ ਨਹੀਂ ਨੇ, ਮਨਮੁਖ ਨੇ। ਮਨਮੁਖ ਨੇ ਤਾਂ ਇਹਦਾ ਮਤਲਬ ਕੀ ਹੋਇਆ ਕਿ ਪ੍ਰਮਾਤਮਾ ਦੀ ਸਿਫਤ ਸਲਾਹ ਵਾਲੀ ਬਾਣੀ 'ਚ ਉਹਨਾਂ ਦੀ ਸੁਰਤ ਨਹੀਂ ਲੱਗਦੀ, ਪ੍ਰਮਾਤਮਾ ਦਾ ਨਾਮ ਉਹ ਸਿਮਰਦੇ ਨਹੀਂ, ਦਿਨ ਰਾਤ ਮਾਇਆ ਦਾ ਰਾਹ ਤੱਕਦੇ ਰਹਿੰਦੇ ਐ, ਸੰਤਾਂ ਨਾਲ ਝਗੜਾ ਖੜਾ ਕਰੀ ਰੱਖਦੇ ਐ, ਜਗਤ ਦੇ ਝੂਠੇ ਪਿਆਰ ਦੇ ਵਿੱਚ ਪਰੋਏ ਰਹਿੰਦੇ ਐ ਤੇ ਆਪਣੀ ਇੱਜ਼ਤ ਗਵਾ ਲੈਂਦੇ ਐ। ਖਾਸ ਕਰਕੇ ਜਿਹੜੇ ਗੰਦੇ ਗੀਤ ਗਾਉਂਦੇ ਤੇ ਸੁਣਦੇ ਨੇ, ਚਲੋ ਗਾਉਣ ਵਾਲੇ ਨੂੰ ਤੇ ਸ਼ਰੇਆਮ ਗਾਉਣੇ ਪੈਂਦੇ ਨੇ ਤਾਂ ਸਭ ਨੂੰ ਪਤਾ ਲੱਗ ਜਾਂਦਾ ਕਿ ਇਹ ਗਾਉਂਦਾ ਹੈ। ਉਹਦਾ ਫੈਨ ਬੇਸ ਹੋ ਸਕਦਾ ਹੈ, ਉਹਦੇ ਚਹੇਤੇ ਹੋ ਸਕਦੇ ਹੈ, ਪਰ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਉਹਦੀ ਇੱਜ਼ਤ ਨਹੀਂ ਹੁੰਦੀ, ਕਿਉਂਕਿ ਭਾਵੇਂ ਕੋਈ ਕਿੰਨਾ ਵੀ ਉਹਨਾਂ ਗੰਦੇ ਗੀਤਾਂ ਦੇ ਵਿੱਚੋਂ ਆਨੰਦ ਲੈਂਦਾ ਹੋਵੇ, ਸਮਾਜ ਦੇ ਵਿੱਚ ਉਹਨਾਂ ਗੰਦੇ ਗੀਤਾਂ ਨੂੰ ਜਸਟੀਫਾਈ ਕਰਨਾ ਉਹਦੇ ਲਈ ਔਖਾ ਹੁੰਦਾ। ਕਿਤੇ ਨਾ ਕਿਤੇ ਉਹਨੂੰ ਵੀ ਅੰਦਰੋਂ ਆਵਾਜ਼ ਤੇ ਆ ਰਹੀ ਹੁੰਦੀ ਹੈ ਕਿ ਇਹ ਗਲਤ ਹੈ, ਕਿ ਇਹ ਗੰਦੇ ਹੈ, ਪਰ ਉਹਨੂੰ ਆਨੰਦ ਆ ਰਿਹਾ ਹੁੰਦਾ, ਉਹ ਸੁਣੀ ਜਾਂਦਾ। ਹੁਣ ਗਾਉਣ ਵਾਲੇ ਨੂੰ ਤੇ ਸ਼ਰੇਆਮ ਗਾਉਣਾ ਪੈਂਦਾ, ਪਰ ਜਿਹੜੇ ਸੁਣਨ ਵਾਲੇ ਨੇ ਉਹ ਤੇ ਇਕੱਲੇ 'ਚ ਵੀ ਸੁਣ ਸਕਦੇ ਨੇ। ਮਨਮੁਖ ਉਹ ਵੀ ਨੇ, ਪਰ ਸ਼ਾਇਦ ਕਿਤੇ ਨਾ ਕਿਤੇ ਉਹਨਾਂ ਦੀ ਇੱਜ਼ਤ ਦੇ ਉੱਤੇ ਓਨਾ ਅਸਰ ਨਹੀਂ ਪੈਂਦਾ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਕਿ ਉਹ ਗੰਦੇ ਗੀਤ ਸੁਣਦੇ ਪਏ ਨੇ। ਗਾਉਣ ਵਾਲੇ ਦੀ ਇੱਜ਼ਤ ਤੇ ਬੜਾ ਫਰਕ ਪੈ ਜਾਂਦਾ, ਉਹ ਆਪਣੀ ਪੱਤ ਗਵਾ ਲੈਂਦਾ ਕਿਉਂਕਿ ਉਹਨੂੰ ਸ਼ਰੇਆਮ ਗਾਉਣਾ ਪੈਂਦਾ। ਦੇਖੋ, ਪ੍ਰਮਾਤਮਾ ਹੀ ਸਬੱਬ ਮਿਲਾਉਂਦਾ। ਪਿਛਲੇ ਕੁਝ ਹਫ਼ਤਿਆਂ ਤੋਂ ਚਮਕੀਲੇ ਦਾ ਬੜਾ ਜ਼ਿਕਰ ਚੱਲ ਰਿਹਾ ਹੈ ਸੋਸ਼ਲ ਮੀਡੀਏ ਤੇ, ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਤੇ, ਨਿਊਜ਼ ਚੈਨਲਾਂ ਤੇ, ਖਾਸ ਕਰਕੇ ਯੂਟਿਊਬ ਵਗੈਰਾ ਤੇ। ਤੇ ਇਹ ਸਬੱਬ ਬਣਦਾ ਕਿ ਸਾਨੂੰ ਅੱਜ ਗੁਰਬਾਣੀ ਦੇ ਵਿੱਚ ਇਹ ਪੰਕਤੀਆਂ ਪੜ੍ਹਨ ਨੂੰ ਮਿਲ ਗਈਆਂ ਨੇ। ਉਮੀਦ ਹੈ ਕਿ ਇਹ ਪੰਕਤੀਆਂ ਸਾਨੂੰ ਗੰਦੇ ਗੀਤਾਂ ਵੱਲੋਂ ਹਟਾ ਕੇ ਤੇ ਗੁਰਬਾਣੀ ਵੱਲ ਜਾਣ ਨੂੰ ਪ੍ਰੇਰਿਤ ਕਰਨਗੀਆਂ। ਹਾਲਾਂਕਿ ਆਪਾਂ ਗੁਰਬਾਣੀ ਦੇ ਲੜ ਪਹਿਲਾਂ ਤੋਂ ਹੀ ਲੱਗੇ ਹੋਏ ਹਾਂ, ਬਹੁਤ ਬਹੁਤ ਸ਼ੁਕਰਗੁਜ਼ਾਰ ਹੋਈਏ ਉਸ ਪਰਮਾਤਮਾ ਦੇ। ਹੁਣ ਅੱਗੇ ਵਧੀਏ। ਸਾਧ ਸਭਾ ਮੈਂ ਸਹਿਜ ਨਾ ਚਾਖਿਆ, ਜਿਹਬਾ ਰਸ ਨਹੀਂ ਰਾਈ। ਮਨ ਤਨ ਧਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨਾ ਪਾਈ। ਸਾਧ ਸੰਗਤ ਦੇ ਵਿੱਚ ਜਾ ਕੇ ਮਨਮੁਖ ਆਤਮਿਕ ਅਡੋਲਤਾ ਦਾ ਆਨੰਦ ਕਦੇ ਨਹੀਂ ਮਾਣਦਾ। ਉਸ ਦੀ ਜੀਭ ਨੂੰ ਨਾਮ ਜਪਣ ਦਾ ਸਵਾਦ ਕਦੇ ਰਤਾ ਵੀ ਨਹੀਂ ਆਉਂਦਾ। ਮਨਮੁਖ ਆਪਣੇ ਮਨ ਨੂੰ, ਤਨ ਨੂੰ, ਧਨ ਨੂੰ ਹੀ ਆਪਣਾ ਸਮਝੀ ਬੈਠਦਾ ਹੈ। ਪ੍ਰਮਾਤਮਾ ਦੇ ਦਰ ਦੀ ਉਸ ਨੂੰ ਕੋਈ ਖਬਰ ਸੂਝ ਨਹੀਂ ਪੈਂਦੀ। ਅੱਖੀਂ ਮੀਟ ਚੱਲਿਆ ਅੰਧਿਆਰਾ, ਕਰ ਦਰ ਦਿਸੈ ਨਾ ਭਾਈ।
ਜਮ ਦਰ ਬਾਧਾ ਠੌਰ ਨ ਪਾਵੈ, ਆਪਣਾ ਕੀਆ ਕਮਾਈ। ਮਨਮੁਖ ਬਸ ਅੰਨ੍ਹਾ ਹੋ ਕੇ ਅੱਖਾਂ ਮੀਟ ਕੇ ਜੀਵਨ ਸਫ਼ਰ ਦੇ ਵਿੱਚ ਤੁਰਿਆ ਜਾਂਦਾ ਹੈ। ਪ੍ਰਮਾਤਮਾ ਦਾ ਘਰ, ਪ੍ਰਮਾਤਮਾ ਦਾ ਦਰ ਉਹਨੂੰ ਕਦੇ ਨਹੀਂ ਦਿਸਦਾ। ਆਖਰ ਆਪਣੇ ਕੀਤੇ ਦਾ ਇਹ ਨਫਾ ਖੱਟਦਾ ਕਿ ਜਮਰਾਜ ਦੇ ਬੂਹੇ ਤੇ ਬੱਝਾ ਹੋਇਆ ਚੋਟਾਂ ਖਾਂਦਾ ਹੈ। ਇਸ ਸਜ਼ਾ ਤੋਂ ਬਚਣ ਦੇ ਲਈ ਉਹਨੂੰ ਕੋਈ ਸਹਾਰਾ ਨਹੀਂ ਲੱਭਦਾ। ਜਦੋਂ ਅੰਤ ਵੇਲਾ ਆਉਂਦਾ ਹੈ, ਉਦੋਂ ਫਿਰ ਉਹ ਪਛਤਾਵੇ ਦੀ ਅੱਗ ਦੇ ਵਿੱਚ ਝੁਲਸ ਰਿਹਾ ਹੁੰਦਾ ਹੈ। ਆਪਣੀ ਮਾਨਸਿਕਤਾ ਤੇ ਉਸ ਵਕਤ ਉਹ ਚੋਟਾਂ ਖਾ ਰਿਹਾ ਹੁੰਦਾ, ਕਿਉਂਕਿ ਉਹਨੂੰ ਇਸ ਜਗਤ ਨੂੰ ਛੱਡ ਕੇ ਜਾਣ ਦਾ ਬੜਾ ਦੁੱਖ ਲੱਗ ਰਿਹਾ ਹੁੰਦਾ। ਦੂਜੇ ਪਾਸੇ ਜਿਹੜਾ ਗੁਰਮੁਖ ਹੈ, ਉਹ ਅੰਤ ਵੇਲੇ ਵੀ ਸਹਿਜ ਸੁਭਾਅ ਹੋਏਗਾ, ਆਨੰਦ ਦੇ ਵਿੱਚ ਹੋਏਗਾ, ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਹੋਏਗਾ, ਖੁਸ਼ ਹੋਏਗਾ। ਨਦਰ ਕਰੇ ਤਾਂ ਅੱਖੀਂ ਵੇਖਾਂ, ਕਹਿਣਾ ਕਥਨ ਨਾ ਜਾਈ। ਕੰਨੀ ਸੁਣ ਸੁਣ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਹੇ ਨਾਨਕ, ਜੇ ਪ੍ਰਭੂ ਆਪ ਮਿਹਰ ਦੀ ਨਜ਼ਰ ਕਰੇ ਤਾਂ ਹੀ ਮੈਂ ਉਹਨੂੰ ਅੱਖਾਂ ਦੇ ਨਾਲ ਵੇਖ ਸਕਦਾ, ਉਹਦੇ ਗੁਣਾਂ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦੀ ਮਿਹਰ ਹੋਵੇ ਤਾਂ ਹੀ ਕੰਨਾਂ ਦੇ ਨਾਲ ਉਹਦੀ ਸਿਫਤ ਸਲਾਹ ਸੁਣ ਸੁਣ ਕੇ ਗੁਰੂ ਦੇ ਸ਼ਬਦ ਰਾਹੀਂ ਉਹਦੀ ਸਿਫਤ ਸਲਾਹ ਮੈਂ ਕਰ ਸਕਦਾ ਹਾਂ ਤੇ ਅਟਲ ਆਤਮਿਕ ਜੀਵਨ ਦੇਣ ਵਾਲਾ ਨਾਮ ਹਿਰਦੇ 'ਚ ਵਸਾ ਸਕਦਾ ਹਾਂ। ਸੋ ਜਿਹੜੇ ਗੰਦੇ ਗੀਤ ਗਾ ਰਹੇ ਨੇ, ਸੁਣ ਰਹੇ ਨੇ, ਮਨਮੁਖ ਨੇ, ਪ੍ਰਭੂ ਦੀ ਉਹਨਾਂ ਦੇ ਉੱਤੇ ਮਿਹਰ ਨਹੀਂ ਆ। ਜਿਸ ਦਿਨ ਉਹਨਾਂ ਦੇ ਉੱਤੇ ਪ੍ਰਮਾਤਮਾ ਦੀ ਮਿਹਰ ਹੋ ਗਈ, ਉਹ ਆਪਣੇ ਕੰਨਾਂ ਦੇ ਨਾਲ ਸੁਣਨਗੇ ਵੀ ਪ੍ਰਭੂ ਦੀ ਸਿਫਤ ਸਲਾਹ ਤੇ ਗਾਉਣਗੇ ਵੀ ਪ੍ਰਭੂ ਦੀ ਸਿਫਤ ਸਲਾਹ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਵਿਣ ਭਰਮ ਨ ਭਾਗੈ, ਸਚ ਨਾਮ ਵਡਿਆਈ। ਹੇ ਨਾਨਕ, ਪ੍ਰਭੂ ਨਿਰਭਉ ਹੈ, ਨਿਰਾਕਾਰ ਹੈ, ਨਿਰਵੈਰ ਹੈ। ਉਹਦੀ ਜੋਤ ਸਾਰੇ ਜਗਤ ਦੇ ਵਿੱਚ ਪੂਰਨ ਤੌਰ ਤੇ ਵਿਆਪਕ ਹੈ। ਉਸ ਦੇ ਸਦਾ ਥਿਰ ਰਹਿਣ ਵਾਲੇ ਨਾਮ ਵਿੱਚ ਟਿਕਿਆਂ ਹੀ ਆਦਰ ਮਿਲਦਾ ਹੈ, ਪਰ ਗੁਰੂ ਦੀ ਸ਼ਰਨ ਤੋਂ ਬਿਨਾਂ ਮਨ ਦੀ ਭਟਕਣਾ ਦੂਰ ਨਹੀਂ ਹੁੰਦੀ ਤੇ ਭਟਕਣਾ ਦੂਰ ਹੋਣ ਤੋਂ ਬਿਨਾਂ ਪ੍ਰਭੂ ਦੇ ਨਾਮ ਦੇ ਵਿੱਚ ਜੁੜ ਨਹੀਂ ਸਕੀਦਾ। ਸੋ ਸ਼ੁਰੂਆਤ ਕਿੱਥੋਂ ਕਰੀਏ? ਗੁਰੂ ਦੇ ਲੜ ਲੱਗੀਏ, ਗੁਰੂ ਦੀ ਸ਼ਰਨ ਦੇ ਵਿੱਚ ਜਾ ਪਈਏ। ਗੁਰੂ ਸਾਡੇ ਮਨ ਦੀ ਭਟਕਣਾ ਦੂਰ ਕਰੇਗਾ। ਭਟਕਣਾ ਦੂਰ ਹੋਈ ਤੇ ਸਾਡਾ ਮਨ ਪ੍ਰਮਾਤਮਾ ਦੇ ਨਾਮ ਦੇ ਵਿੱਚ ਆਪਣੇ ਆਪ ਹੀ ਜੁੜ ਜਾਏਗਾ। ਸੋਰਠ ਮਹਿਲਾ ਪਹਿਲਾ ਦੋ ਤੁਕੇ। ਪੁੜ ਧਰਤੀ ਪੁੜ ਪਾਣੀ ਆਸਣ, ਚਾਰ ਕੁੰਟ ਚੌਬਾਰਾ। ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰਾ ਟਕਸਾਲਾ।
ਹੇ ਪ੍ਰਭੂ, ਇਹ ਸਾਰੀ ਸ੍ਰਿਸ਼ਟੀ ਤੇਰਾ ਚੁਬਾਰਾ ਹੈ। ਚਾਰੇ ਪਾਸੇ ਉਸ ਚੁਬਾਰੇ ਦੀਆਂ ਕੰਧਾਂ ਹਨ। ਧਰਤੀ ਉਸ ਚੁਬਾਰੇ ਦਾ ਹੇਠਲਾ ਪੁੜ ਜਾਣੀ ਕਿ ਫਰਸ਼ ਹੈ। ਆਕਾਸ਼ ਉਸ ਚੁਬਾਰੇ ਦਾ ਉੱਪਰਲਾ ਪੁੜ ਜਾਣੀ ਕਿ ਛੱਤ ਹੈ। ਇਸ ਚੁਬਾਰੇ ਦੇ ਵਿੱਚ ਤੇਰਾ ਨਿਵਾਸ ਹੈ। ਧਰਤੀ ਫਰਸ਼ ਹੈ, ਆਕਾਸ਼ ਛੱਤ ਹੈ ਤੇ ਇਸ ਚੁਬਾਰੇ ਦੇ ਵਿੱਚ ਪ੍ਰਮਾਤਮਾ ਦਾ ਨਿਵਾਸ ਹੈ, ਜਾਣੀ ਕਿ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਉਸ ਪ੍ਰਭੂ ਦਾ ਨਿਵਾਸ ਹੈ। ਸਾਰੀ ਸ੍ਰਿਸ਼ਟੀ ਦੇ ਜੀਆਂ ਜੰਤਾਂ ਦੀਆਂ ਮੂਰਤੀਆਂ ਤੇਰੀ ਹੀ ਸ੍ਰੇਸ਼ਟ ਟਕਸਾਲ ਦੇ ਵਿੱਚ ਘੜੀਆਂ ਗਈਆਂ ਹਨ। ਸਗਲ ਭਵਨ ਕੀ ਮੂਰਤ ਏਕਾ ਮੁਖ ਤੇਰਾ ਟਕਸਾਲਾ। ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਹੇ ਮੇਰੇ ਮਾਲਕ, ਤੇਰੇ ਅਚਰਜ ਕੌਤਕ ਹਨ। ਤੂੰ ਪਾਣੀ ਵਿੱਚ, ਧਰਤੀ ਦੇ ਅੰਦਰ, ਧਰਤੀ ਦੇ ਉੱਪਰ, ਸਾਰੇ ਹੀ ਪੁਲਾੜ ਵਿੱਚ ਭਰਪੂਰ ਵਿਆਪਕ ਹੈ। ਤੂੰ ਆਪ ਹੀ ਸਭ ਥਾਂ ਮੌਜੂਦ ਹੈ। ਜਹਾਂ ਜਹਾਂ ਦੇਖਾਂ ਤਹਾਂ ਜੋਤ ਤੁਮਾਰੀ, ਤੇਰਾ ਰੂਪ ਕਿਨੇਹਾ। ਇਕਤ ਰੂਪ ਫਿਰੈ ਪ੍ਰਸੰਨਾ, ਕੋਇ ਨਾ ਕਿਸ ਕੀ ਜੇਹਾ। ਗੁਰੂ ਸਾਹਿਬ ਕਹਿੰਦੇ, ਜਿਸ ਪਾਸੇ ਵੀ ਮੈਂ ਤੱਕਦਾ ਹਾਂ ਤੇਰੀ ਜੋਤ ਪ੍ਰਕਾਸ਼ ਕਰ ਰਹੀ ਹੈ, ਪਰ ਤੇਰਾ ਸਰੂਪ ਕੈਸਾ ਹੈ ਇਹ ਬਿਆਨ ਨਹੀਂ ਕੀਤਾ ਜਾ ਸਕਦਾ। ਉਸ ਪ੍ਰਮਾਤਮਾ ਦੀ ਜੋਤ ਇਸ ਸ੍ਰਿਸ਼ਟੀ ਦੇ ਕਣ ਕਣ ਵਿੱਚ ਹੈ। ਵਗਦੀ ਹਵਾ ਦੇ ਵਿੱਚ ਪ੍ਰਮਾਤਮਾ ਦੀ ਜੋਤ ਹੈ। ਹਿੱਲਦੇ ਪੱਤਿਆਂ ਦੇ ਵਿੱਚ, ਸਾਡੇ ਚੱਲਦੇ ਹੋਏ ਸਾਹਾਂ 'ਚ ਪ੍ਰਮਾਤਮਾ ਦੀ ਜੋਤ ਹੈ। ਸਾਡੇ ਧੜਕਦੇ ਹੋਏ ਦਿਲ ਦੇ ਵਿੱਚੋਂ ਪ੍ਰਮਾਤਮਾ ਦੀ ਝਲਕ ਪੈਂਦੀ ਹੈ। ਪਰ ਜੇ ਉਹਦੇ ਰੂਪ ਨੂੰ ਬਿਆਨ ਕਰਨਾ ਹੋਵੇ ਜਾਂ ਉਹਦੀ ਤਸਵੀਰ ਵਾਹੁਣੀ ਹੋਵੇ ਤੇ ਉਹ ਨਹੀਂ ਕੀਤਾ ਜਾ ਸਕਦਾ। ਜਾਂ ਜਾਂ ਦੇਖਾਂ ਤਾਂ ਜੋਤ ਤੁਮਾਰੀ, ਤੇਰਾ ਰੂਪ ਕਿਨੇਹਾ। ਰੂਪ ਕਿੱਦਾਂ ਦਾ ਉਸ ਪਰਮਾਤਮਾ ਦਾ ਇਹ ਬਿਆਨ ਨਹੀਂ ਕਰ ਸਕਦੇ। ਬਸ ਇੰਨਾ ਹੈ ਕਿ ਹਰ ਥਾਂ ਉਹਦੇ ਦਰਸ਼ਨ ਕੀਤੇ ਜਾ ਸਕਦੇ ਨੇ। ਗੁਰੂ ਸਾਹਿਬ ਕਹਿੰਦੇ, ਤੂੰ ਆਪ ਹੀ ਆਪ ਹੁੰਦਿਆਂ ਵੀ ਇਹਨਾਂ ਬੇਅੰਤ ਜੀਵਾਂ ਦੇ ਵਿੱਚ ਲੁਕ ਕੇ ਫਿਰ ਰਿਹਾ। ਭਾਵ ਕਿ ਤੂੰ ਹੈ ਵੀ ਇੱਕ ਪਰ ਅਨੇਕਾਂ ਵੀ ਹੈ, ਕਿਉਂਕਿ ਹਰ ਇੱਕ ਜੀਵ ਦੇ ਵਿੱਚ ਤੂੰ ਮੌਜੂਦ ਹੈ। ਅੰਡਜ ਜੇਰਜ ਉਤਭੁਜ ਸੇਤਜ, ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹੇ ਰਵੰਤਾ।
ਅੰਡੇ ਦੇ ਵਿੱਚੋਂ, ਜਿਉਰ ਚੋਂ, ਧਰਤੀ ਚੋਂ, ਮੁੜਕੇ ਚੋਂ ਜੰਮੇ ਹੋਏ ਸਾਰੇ ਹੀ ਜੀਵ ਹੇ ਪ੍ਰਮਾਤਮਾ ਤੇਰੇ ਪੈਦਾ ਕੀਤੇ ਹੋਏ ਹਨ। ਇਹਨਾਂ ਸਾਰੇ ਅਨੇਕਾਂ ਰੰਗਾਂ ਤੇ ਕਿਸਮਾਂ ਦੇ ਹਨ, ਪਰ ਮੈਂ ਤੇਰੀ ਅਚਰਜ ਖੇਡ ਵੇਖਦਾ ਕਿ ਤੂੰ ਇਹਨਾਂ ਸਭਨਾਂ ਦੇ ਵਿੱਚ ਹੀ ਮੌਜੂਦ ਹੈ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਨਾਨਕ ਬੇਨਤੀ ਕਰਦਾ ਹੈ ਕਿ ਹੇ ਪ੍ਰਭੂ, ਤੇਰੇ ਗੁਣ ਤਾਂ ਅਨੇਕਾਂ ਨੇ, ਪਰ ਮੈਨੂੰ ਕਿਸੇ ਇੱਕ ਦੀ ਵੀ ਪੂਰੀ ਸਮਝ ਨਹੀਂ ਪਈ। ਹੇ ਮੇਰੇ ਮਾਲਕ ਸੁਣ, ਮੈਨੂੰ ਮੂਰਖ ਨੂੰ ਕੋਈ ਚੰਗੀ ਅਕਲ ਦੇ। ਮੈਂ ਵਿਕਾਰਾਂ ਵਿੱਚ ਡੁੱਬ ਰਿਹਾ ਹਾਂ, ਜਿਵੇਂ ਪੱਥਰ ਪਾਣੀ 'ਚ ਡੁੱਬ ਜਾਂਦਾ ਹੈ, ਮੈਨੂੰ ਕੱਢ ਲੈ। ਗੁਰੂ ਨਾਨਕ ਸਾਹਿਬ ਆਪਣੇ ਆਪ ਨੂੰ ਵਿਕਾਰਾਂ ਦੇ ਵਿੱਚ ਡੁੱਬ ਰਿਹਾ ਦੱਸ ਰਹੇ ਨੇ। ਇੰਨਾ ਨਿਮਾਣਾਪਣ, ਇਹ ਸਿੱਖਣਾ ਇਹਨਾਂ ਪੰਕਤੀਆਂ 'ਚੋਂ ਅਸੀਂ। ਨਿਮਾਣਾਪਣ, ਨੀਵੇਂ ਹੋ ਕੇ ਰਹਿਣਾ। ਸਾਡੇ ਵਿੱਚ ਇੱਕ ਗੁਣ ਵੀ ਆ ਜਾਵੇ, ਅਸੀਂ ਮਾਣ ਕਰਨ ਲੱਗਦੇ ਹਾਂ। ਤੇ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੂੰ ਸਾਰੀ ਦੁਨੀਆ ਅੱਜ ਤੱਕ ਵੀ ਯਾਦ ਰੱਖਦੀ ਹੈ, ਉਹਨਾਂ ਦੇ ਗੁਣਾਂ ਕਰਕੇ, ਪਰਮਾਤਮਾ ਦੇ ਨਾਲ ਉਹਨਾਂ ਦੀ ਨੇੜਤਾ ਕਰਕੇ, ਉਹ ਆਪਣੇ ਆਪ ਨੂੰ ਵਿਕਾਰੀ ਕਹਿ ਰਹੇ ਨੇ, ਮੂਰਖ ਕਹਿ ਰਹੇ ਨੇ। ਕਹਿੰਦੇ ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ, ਜਾਣੀ ਕਿ ਨਾਨਕ ਬੇਨਤੀ ਕਰਦਾ ਹੈ, ਸੁਣ ਮੇਰੇ ਸਾਹਿਬਾ, ਹੇ ਮੇਰੇ ਮਾਲਕ ਮੇਰੀ ਬੇਨਤੀ ਸੁਣ, ਡੁੱਬਦਾ ਪੱਥਰ ਲੀਜੈ, ਕਿ ਮੈਂ ਵਿਕਾਰਾਂ 'ਚ ਡੁੱਬ ਰਿਹਾ, ਮੈਨੂੰ ਬਚਾ ਲੈ। ਅਸੀਂ ਆਪਣੇ ਛੋਟੇ-ਮੋਟੇ ਗੁਣਾਂ ਦੇ ਉੱਤੇ ਮਾਣ ਕਰਨਾ ਛੱਡੀਏ, ਨਿਮਾਣੇ ਹੋਈਏ, ਨੀਵੇਂ ਹੋਈਏ, ਮਨ ਨੀਵਾਂ ਤੇ ਮੱਤ ਉੱਚੀ ਕਰੀਏ। ਸੋਰਠ ਮਹਿਲਾ ਪਹਿਲਾ। ਹਉ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸ਼ਰਨ ਤੁਮਾਰੀ। ਹੇ ਮੇਰੇ ਠਾਕੁਰ, ਮੈਂ ਵਿਕਾਰੀ ਹਾਂ, ਸਦਾ ਵਿਕਾਰਾਂ ਵਿੱਚ ਹੀ ਡਿੱਗਿਆ ਰਹਿੰਦਾ ਹਾਂ, ਬੜਾ ਹੀ ਪਖੰਡੀ ਹਾਂ, ਪਰ ਤੂੰ ਪਵਿੱਤਰ ਨਿਰੰਕਾਰ ਹੈ। ਇਤਨੀ ਭਾਰੀ ਵਿੱਥ ਹੁੰਦਿਆਂ ਮੈਂ ਤੇਰੇ ਚਰਨਾਂ 'ਚ ਕਿਵੇਂ ਪਹੁੰਚਾਂ? ਗੁਰੂ ਸਾਹਿਬ ਸਵਾਲ ਕਰਦੇ ਹਨ। ਪਰ ਨਾਲ ਹੀ ਸਾਨੂੰ ਇਹ ਵੀ ਦੱਸ ਜਾਂਦੇ ਨੇ, ਕਹਿੰਦੇ ਤੂੰ ਸ਼ਰਨ ਪਏ ਦੀ ਲਾਜ ਰੱਖਣ ਵਾਲਾ, ਜਿਹੜੇ ਬੰਦੇ ਤੇਰੀ ਸ਼ਰਨ ਪੈਂਦੇ ਹਨ ਉਹ ਅਟਲ ਆਤਮਿਕ ਜੀਵਨ ਦੇਣ ਵਾਲਾ ਤੇਰਾ ਨਾਮ ਰਸ ਚੱਖ ਕੇ ਉਸ ਸਭ ਤੋਂ ਉੱਚੇ ਰਸ ਦੇ ਵਿੱਚ ਮਸਤ ਰਹਿੰਦੇ ਹਨ। ਵਿੱਥ ਬੜੀ ਹੈ, ਅਸੀਂ ਜੀਵ ਵਿਕਾਰੀ ਹਾਂ, ਉਹ ਪ੍ਰਮਾਤਮਾ ਨਿਰੰਕਾਰ ਹੈ, ਪਵਿੱਤਰ ਹੈ। ਇੰਨੀ ਵਿੱਥ ਨੂੰ ਕਿਵੇਂ ਦੂਰ ਕੀਤਾ ਜਾਵੇ? ਨਿਮਾਣੇ ਹੋ ਕੇ, ਨੀਵੇਂ ਹੋ ਕੇ, ਆਪਣੀ ਹਉਮੈ ਨੂੰ ਪਾਸੇ ਰੱਖ ਕੇ, ਗੁਰੂ ਦੇ ਲੜ ਲੱਗ ਕੇ ਉਸ ਪਰਮਾਤਮਾ ਦੀ ਸ਼ਰਨ ਪੈ ਜਾਈਏ। ਸ਼ਰਨ ਪਏ ਦੀ ਲਾਜ ਉਹ ਆਪੇ ਰੱਖ ਲਵੇਗਾ। ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹੱਤ ਨਾਮ ਧਨ ਪੱਲੇ, ਸਾਚੈ ਸ਼ਬਦ ਸਮਾਣੇ। ਰਹਾਉ। ਹੇ ਮੇਰੇ ਕਰਤਾਰ, ਦੁਨੀਆ ਦੇ ਵਿੱਚ ਕਿਸੇ ਨੂੰ ਧਨ ਦਾ ਮਾਣ ਹੈ, ਕਿਸੇ ਨੂੰ ਗੁਣਾਂ ਦਾ ਫਖਰ ਹੈ। ਮੇਰੇ ਪੱਲੇ ਗੁਣ ਨਹੀਂ ਹਨ, ਮੈਂ ਨਿਮਾਣੇ ਵਾਸਤੇ ਤੂੰ ਹੀ ਮਾਣ ਹੈ, ਮੈਨੂੰ ਤੇਰਾ ਹੀ ਮਾਣ ਹੈ, ਤੇਰਾ ਹੀ ਆਸਰਾ ਹੈ। ਜਿਨ੍ਹਾਂ ਦੇ ਪੱਲੇ ਪ੍ਰਮਾਤਮਾ ਦਾ ਨਾਮ ਧਨ ਹੈ, ਜੋ ਗੁਰ ਸ਼ਬਦ ਦੇ ਰਾਹੀਂ ਸਦਾ ਥਿਰ ਰਹਿਣ ਵਾਲੇ ਪ੍ਰਭੂ 'ਚ ਲੀਨ ਰਹਿੰਦੇ ਆ, ਉਹਨਾਂ ਨੂੰ ਹੀ ਮਾਣ ਮਿਲਦਾ ਹੈ, ਉਹਨਾਂ ਨੂੰ ਵਡਿਆਈ ਮਿਲਦੀ ਹੈ। ਤੂੰ ਪੂਰਾ ਹਮ ਊਰੇ ਹੋਸ਼ੇ, ਤੂੰ ਗੌਰਾ ਹਮ ਹੌਰੇ, ਤੁਝ ਹੀ ਮਨ ਰਾਤੇ ਅਹਨਿਸ ਪ੍ਰਭਾਤੇ, ਹਰ ਰਸਨਾ ਜਪ ਮਨ ਰੇ। ਹੇ ਪ੍ਰਭੂ, ਤੂੰ ਗੁਣਾਂ ਨਾਲ ਭਰਪੂਰ ਹੈ, ਅਸੀਂ ਜੀਵ ਊਣੇ ਆਂ, ਥੋੜ ਵਿੱਤੇ ਆਂ। ਤੂੰ ਗੰਭੀਰ ਹੈ, ਅਸੀਂ ਹੌਲੇ ਆਂ। ਹੇ ਪ੍ਰਭੂ, ਜਿਨ੍ਹਾਂ ਦੇ ਮਨ ਦਿਨ ਰਾਤ ਹਰ ਵੇਲੇ ਤੇਰੇ ਪਿਆਰ ਵਿੱਚ ਰੰਗੇ ਰਹਿੰਦੇ ਹਨ, ਉਹਨਾਂ ਨੂੰ ਤੂੰ ਆਪਣੇ ਚਰਨਾਂ 'ਚ ਜੋੜ ਕੇ ਪੂਰਾ ਵੀ ਕਰ ਲੈਂਦਾ ਤੇ ਗੰਭੀਰ ਵੀ ਬਣਾ ਲੈਂਦਾ ਹੈ। ਹੇ ਮੇਰੇ ਮਨ, ਤੂੰ ਵੀ ਜੀਭ ਨਾਲ ਪ੍ਰਮਾਤਮਾ ਦਾ ਨਾਮ ਜਪ, ਤੇਰੇ ਅੰਦਰ ਵੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਗੁਣ ਪੈਦਾ ਹੋ ਜਾਣਗੇ। ਇੱਕ ਵਾਰੀ ਅਸੀਂ ਮਨ ਦੇ ਨਾਲ ਲੜ ਕੇ ਗੁਰਬਾਣੀ ਪੜ੍ਹਨੀ ਸਮਝਣੀ ਸ਼ੁਰੂ ਕਰ ਦਈਏ, ਜਿਵੇਂ ਜਿਵੇਂ ਪੜ੍ਹੀ ਜਾਵਾਂਗੇ ਮਨ ਸਾਡਾ ਆਪਣੇ ਆਪ ਹੀ ਗੁਰਬਾਣੀ 'ਚ ਲੱਗਦਾ ਜਾਏਗਾ। ਇੱਕ ਵਾਰੀ ਸ਼ੁਰੂਆਤ ਕਰਨੀ ਔਖੀ ਹੈ ਬਸ। ਤੁਸੀਂ ਸ਼ਾਇਦ ਖੁਦ ਮਹਿਸੂਸ ਕੀਤਾ ਹੋਣਾ ਕਿ ਜਦੋਂ ਤੁਸੀਂ ਇਸ ਲੜੀ ਨੂੰ ਫੋਲੋ ਕਰਨਾ ਸ਼ੁਰੂ ਕੀਤਾ ਹੋਏਗਾ, ਸ਼ਾਇਦ ਮਨ ਦੇ ਨਾਲ ਥੋੜ੍ਹੀ ਲੜਾਈ ਹੋਈ ਹੋਵੇ, ਪਰ ਹੁਣ ਤੁਸੀਂ ਆਨੰਦ ਮਾਣ ਰਹੇ ਹੋ ਗੁਰਬਾਣੀ ਦਾ। ਹੁਣ ਤੁਸੀਂ ਇੰਨੀ ਜ਼ਿਆਦਾ ਗੁਰਬਾਣੀ ਜਿਹੜੀ ਹੈ ਉਹ ਸਮਝ ਚੁੱਕੇ ਹੋ ਕਿ ਤੁਹਾਡੇ ਮਨ ਨੂੰ ਗੁਰਬਾਣੀ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਮੁਹੱਬਤ ਹੋ ਗਈ ਹੈ। ਹੁਣ ਤੁਹਾਨੂੰ ਲੜਨਾ ਨਹੀਂ ਪੈਂਦਾ ਆਪਣੇ ਮਨ ਨਾਲ ਕਿ ਫੋਨ ਚੱਕਿਆ ਤਾਂ ਗੁਰਬਾਣੀ ਨੂੰ ਛੱਡ ਇਹ ਦੇਖ ਲੈਂਦੇ ਹਾਂ, ਇਹ ਲੜਨਾ ਨਹੀਂ ਪੈਂਦਾ। ਮਨ ਆਪਣੇ ਆਪ ਤੁਹਾਡਾ ਗੁਰਬਾਣੀ ਵੱਲ ਖਿੱਚਿਆ ਜਾਂਦਾ। ਮਿਹਰ ਹੋਈ ਹੈ ਪ੍ਰਮਾਤਮਾ ਦੀ ਤੁਹਾਡੇ ਤੇ। ਹੁਣ ਤਾਂਘ ਰਹਿੰਦੀ ਹੈ, ਉਡੀਕ ਰਹਿੰਦੀ ਹੈ ਕਿ ਅਗਲੇ ਅੰਗ ਦੀ ਗੁਰਬਾਣੀ ਕਦੋਂ ਸੁਣਨ ਨੂੰ ਮਿਲੇਗੀ। ਆਦਤ ਪੈ ਗਈ ਹੈ ਕੰਨਾਂ ਨੂੰ ਗੁਰੂ ਦੇ ਸ਼ਬਦ ਸੁਣਨ ਦੀ। ਬਸ ਇੱਕ ਵਾਰ ਮਨ ਦੇ ਨਾਲ ਲੜਨਾ ਪੈਣਾ ਸੀ, ਉਹ ਤੁਸੀਂ ਭਾਗਾਂ ਵਾਲਿਆਂ ਨੇ ਕਰ ਲਿਆ ਹੈ। ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੁਨ ਸਾਚੇ। ਅਹਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ।
ਹੇ ਪ੍ਰਭੂ, ਤੂੰ ਸਦਾ ਥਿਰ ਰਹਿਣ ਵਾਲਾ ਹੈ। ਜੇ ਅਸੀਂ ਜੀਵ ਤੇਰੀ ਯਾਦ ਵਿੱਚ ਹੀ ਟਿਕੇ ਰਹੀਏ, ਜੇ ਅਸੀਂ ਤੇਰੀ ਸਿਫਤ ਸਲਾਹ ਦੇ ਸ਼ਬਦ ਵਿੱਚ ਵਿੱਝੇ ਰਹੀਏ, ਤਾਂ ਅਸੀਂ ਵੀ ਤੇਰੀ ਮਿਹਰ ਨਾਲ ਅਡੋਲ ਚਿੱਤ ਹੋ ਸਕਦੇ ਹਾਂ। ਜਿਹੜੇ ਮਨੁੱਖ ਦਿਨ ਰਾਤ ਤੇਰੇ ਨਾਮ ਵਿੱਚ ਰੰਗੇ ਰਹਿੰਦੇ ਹਨ, ਉਹ ਪਵਿੱਤਰ ਆਤਮਾ ਹਨ। ਪਰ ਨਾਮ ਵਿਸਾਰ ਕੇ ਜੋ ਜਨਮ ਮਰਨ ਦੇ ਗੇੜ ਵਿੱਚ ਪਏ ਹੋਏ ਹਨ, ਉਹਨਾਂ ਦੇ ਮਨ ਦੀ ਘਾੜਤ ਅਜੇ ਕੋਝੀ ਹੈ, ਕੱਚੀ ਹੈ। ਅਵਰ ਨਾ ਦੀਸੈ ਕਿਸ ਸਾਲਾਹੀ, ਤਿਸੈ ਸ਼ਰੀਕ ਨਾ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, ਗੁਰਮਤਿ ਜਾਣਿਆ ਸੋਈ। ਪ੍ਰਮਾਤਮਾ ਦੇ ਬਰਾਬਰ ਦਾ ਹੋਰ ਕੋਈ ਨਹੀਂ। ਕੋਈ ਹੋਰ ਮੈਨੂੰ ਉਸ ਵਰਗਾ ਨਹੀਂ ਦਿਸਦਾ ਜਿਸ ਦੀ ਮੈਂ ਸਿਫਤ ਸਲਾਹ ਕਰ ਸਕਾਂ। ਨਾਨਕ ਬੇਨਤੀ ਕਰਦਾ ਹੈ, ਮੈਂ ਉਹਨਾਂ ਦੇ ਦਾਸਾਂ ਦਾ ਦਾਸ ਹਾਂ ਜਿਨ੍ਹਾਂ ਨੇ ਗੁਰੂ ਦੀ ਮੱਤ ਲੈ ਕੇ ਉਸ ਲਾ ਸ਼ਰੀਕ ਪ੍ਰਮਾਤਮਾ ਨਾਲ ਡੂੰਘੀ ਸਾਂਝ ਪਾ ਲਈ ਹੈ। ਆਓ ਅਸੀਂ ਵੀ ਉਸ ਪ੍ਰਮਾਤਮਾ ਦੇ ਦਾਸਾਂ ਦੇ ਦਾਸ ਬਣੀਏ, ਆਪਣੇ ਮਨ ਨੂੰ ਨੀਵਾਂ ਕਰੀਏ, ਮੱਤ ਨੂੰ ਉੱਚੀ ਕਰੀਏ, ਜੀਭ ਦੇ ਨਾਲ, ਰਸਨਾ ਦੇ ਨਾਲ ਪ੍ਰਮਾਤਮਾ ਦੀ ਸਿਫਤ ਸਲਾਹ ਕਰੀਏ। ਇੱਕ ਵਾਰ ਭਾਵੇਂ ਮਨ ਦੇ ਨਾਲ ਲੜ ਕੇ ਹੀ ਪ੍ਰਭੂ ਦੀ ਸਿਫਤ ਸਲਾਹ ਕਰਨ ਦੀ ਸ਼ੁਰੂਆਤ ਕਰਨੀ ਪਵੇ, ਕਰ ਲਈਏ। ਮਨ ਦੇ ਨਾਲ ਲੜ ਲਈਏ, ਹਿੰਮਤ ਬਖਸ਼ਣ ਵਾਲਾ ਉਹ ਪ੍ਰਮਾਤਮਾ ਆਪ ਹੈ। ਇੱਕ ਵਾਰ ਜਦੋਂ ਪ੍ਰਮਾਤਮਾ ਦੇ ਨਾਮ ਨਾਲ, ਗੁਰੂ ਦੇ ਸ਼ਬਦ ਨਾਲ, ਗੁਰੂ ਦੀ ਬਾਣੀ ਨਾਲ ਸਾਡੀ ਪ੍ਰੀਤ ਜੁੜ ਗਈ, ਫਿਰ ਜੁੜ ਜਾਏਗੀ, ਫਿਰ ਟੁੱਟੇਗੀ ਨਹੀਂ। ਫਿਰ ਗੰਦੇ ਗੀਤਾਂ ਨੂੰ ਸੁਣਨ ਵੱਲ ਜਾਂ ਗਾਵਣ ਵੱਲ ਸਾਡਾ ਧਿਆਨ ਨਹੀਂ ਜਾਏਗਾ, ਕਿਉਂਕਿ ਫਿਰ ਅਸੀਂ ਮਨਮੁਖ ਨਹੀਂ ਰਹੇ ਹੋਵਾਂਗੇ, ਅਸੀਂ ਗੁਰਮੁਖ ਬਣ ਚੁੱਕੇ ਹੋਵਾਂਗੇ। ਇਸ ਦੇ ਨਾਲ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਸੌ ਛਿਆਨਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।